ਉਸਾਂ ਕੋੰਦਾ ਸੰਤ ਕਿਹੜੇ ਪਿੰਡ ਦੇ ਸਰਪੰਚੋਂ ਮਾਨੋਕੀ ਠੀਕ ਹੈ ਜੀ ਤੇ ਕੀ ਮੰਗ ਕਰਦੇ ਹੋ ਪਿੰਡ ਦੇ ਤੁਹਾਡੇ ਕੋਲ ਜੀ ਵਿਅਕਤੀ ਸੀ ਸਾਡੇ ਉਥੇ ਕਿਰਾਏ ਤੇ ਰਹਿੰਦੇ ਸੀਗੇ ਕਿਰਾਏਦਾਰ ਸੀ ਇੱਕ ਬਹੁਤ ਬੇहद ਮੰਦ ਭਾਗੀ ਘਟਦਾ ਬਾਕਰੀ ਹਾਂ ਜੀ ਮੰਗ ਹੈ ਸੀ ਕਿ ਰੱਖ ਸਕਦੇ ਜੇ ਸਾਡਾ ਨਿਆਣਾ ਚੱਲ ਗਿਆ ਗਵਰਨਮੈਂਟ ਦੇਖੇ ਵੀ ਕੀ ਦੇਣਾ ਕੀ ਕਰਨਾ ਉਹਨਾਂ ਨੂੰ ਫੜੇ ਉਹਨਾਂ ਨੂੰ ਫਾਹੇ ਦੇਵੇ ਜਿਹੜੇ ਭਈਆ ਆਇਓ ਆ ਉਹ ਇੱਥੇ ਸਾਡਾ ਕੀ ਕਰਦੇ ਆ ਜਿਆਦਾ ਸਾਨੂੰ ਬਖਸ਼ਦੇ ਨੇ ਉਹ ਇਦਾਂ ਹੋਰ ਮਾਰੇ ਕਿਹੜੀ ਗੱਲ ਹੋ ਸਕਦੀ ਹੈ ਸਾਡੇ ਨਿਆਣਿਆਂ ਨੂੰ ਮਾਰੀ ਜਾਂਦੇ ਆ ਇਹ ਕਿਆਨੋ ਮੀਤਾ ਅਮਨਦੀਪ ਸਿੰਘ ਜੀ ਅਮਨਦੀਪ ਜੀ ਤੁਸੀਂ ਹਰਵੀਰ ਸਿੰਘ ਦੇ ਪਿਤਾ ਜੀ ਹੋ ਹਾਂਜੀ ਮੈਂ ਪਿਤਾ ਜੀ ਤੇ ਇਹ ਹੁਣ ਅਸੀਂ ਕਿਹੜੇ ਪਿੰਡ 'ਚ ਖੜੇ ਹਾਂ ਇਸ ਟਾਈਮ ਅਸੀਂ ਇਸ ਟਾਈਮ ਪਾਣੋ ਕੀ 'ਚ ਖੜੇ ਆਂ ਫਗਵਾੜੇ ਦੇ ਨਾਲ ਪਾਣੋ ਕੀ ਠੀਕ ਹੈ ਜੀ ਤੁਸੀਂ ਉੱਥੇ ਕਿਰਾਏ ਤੇ ਰਹਿੰਦੇ ਸੀਗੇ ਹਾਂਜੀ ਉੱਥੇ ਕਿਰਾਏ ਤੇ ਰਹਿੰਦੇ ਆ ਠੀਕ ਹੈ ਜੀ ਤੇ ਬੱਚੇ ਦਾ ਹੁਣ ਸੰਸਕਾਰ ਕਰ ਦਿੱਤਾ ਹਾਂਜੀ ਬੱਚੇ ਦਾ ਕਰਤਾ ਜੀ ਸੰਸਕਾਰ ਅਮਨਦੀਪ ਜੀ ਹੁਣ ਪੁਲਿਸ ਨੇ ਕੀ ਪ੍ਰੋਸਟ ਦਿੱਤਾ ਲੋਕਾਂ ਨੇ ਬਹੁਤ ਜ਼ਿਆਦਾ ਸਾਥ ਦਿੱਤਾ ਸੀਗਾ ਹੁਣ ਵੀ ਮੰਡੀ ਬੰਦ ਕਰਾਈ ਹੋਈ ਜਾਮ ਲੱਜੇ ਹੋਏ ਨੇ ਉੱਥੇ ਸ਼ਾਂਤ ਸ਼ਾਂਤ ਜੀ ਪੁਲਿਸ ਪ੍ਰਸ਼ਾਸਨ ਨੇ ਬਹੁ ਜਾਣੀ ਦਿਨ ਰਾਤ ਖੜੇ ਰਹੇ ਆ ਜਦੋਂ ਵੀ ਜਦੋਂ ਮੈਂ ਫੋਨ ਕੀਤਾ ਨਾਲੇ ਹੀ ਪਹੁੰਚ ਗਏ ਆ ਜੇ ਦੋ ਤਿੰਨਾਂ ਘੰਟਿਆਂ ਚ ਤੇ ਯਾਨੀ ਕਿ ਉਹਨੇ ਸਾਰਾ ਕੁਝ ਹੀ ਪਤਾ ਕਰ ਲਿਆ ਸੀਗਾ ਮੈਂ ਉਹ ਉਹ ਬਹੁਤ ਵਧੀਆ ਯਾਨੀ ਕਿ ਕੰਮ ਕੀਤਾ ਉਹਨੇ ਤੇ ਉਹ ਬੱਚੇ ਦਾ ਸੰਸਕਾਰ ਕਰ ਦਿੱਤਾ ਹਾਂਜੀ ਬੱਚੇ ਦਾ ਸੰਸਕਾਰ ਕੀਤਾ ਆ ਤੇ ਬੱਚੇ ਦਾ ਮੈਂ ਜਦੋਂ ਮੂੰਹ ਦੇਖਿਆ ਨਾ ਤਾਂ ਮੂੰਹ ਦਾ ਖੂਨ ਨਾਲ ਭਰਿਆ ਹੋਇਆ ਸੀ ਉਹਦਾ ਬੱਚੇ ਦਾ ਜਦੋਂ ਮੈਂ ਮੂੰਹ ਦੇਖਿਆ ਇਹ ਲੋ ਨੂੰ ਦੇਖ ਕੇ ਉਹ ਬੰਦੇ ਨੂੰ ਤਰਸ ਨਹੀਂ ਆਇਆ ਉਹਨੂੰ ਇਹ ਬਛੂੜਾ ਇਹ ਬੱਚਾ ਮਾਸ਼ਾਅੱਲਾ ਉਹਨੇ ਕੀ ਬਿਗਾੜਿਆ ਜੀ ਇਹਦਾ ਮੈਨੂੰ ਮਾਰ ਦਿੰਦਾ ਮੇਰੇ ਪਤ ਨੂੰ ਛੱਡ ਦਿੰਦਾ ਸਾਰੇ ਖੂਨੂ ਬੁਰ ਬਿਤਾ ਵਿਆਹ ਹੈ ਮੈਂ ਜੋਨਾ ਬੇਰੁਚੀ ਦੀ ਤੋਂ ਜੇਤੀ ਉਹਨੂੰ ਫਾਂਸੀ ਦੇ ਜੜਾਇਆ ਜਾਵੇ ਜੜਾਇਆ ਵੀ ਜਾਵੇ ਸਾਹਮਣੇ ਜੜਾਇਆ ਜਾਵੇ ਚਾਰ ਦਵਾਰੀ ਦੇ ਅੰਦਰ ਨਾ ਜੜਾਇਆ ਜਾਵੇ ਤਾਂ ਕਿ ਕੱਲੋਂ ਇਹਨੇ ਕਿਸੇ ਹੋਰ ਨਾ ਨਾ ਇਹ ਕੰਮ ਹੋਵੇ ਜਿੱਦਾਂ ਮੇਰੇ ਪੁੱਤ ਨਾ ਹੋਇਆ ਨਾ ਬਾਕੀ ਕਿਸੇ ਹੋਰ ਦੇ ਪੁੱਤ ਨਾ ਐਦਾਂ ਹੋਵੇ ਉਹਨੂੰ ਪਤਾ ਲੱਗੇ ਉਹ ਕਰਨ ਤੋਂ ਪਹਿਲਾਂ ਸੋਚੂਗਾ ਜਿਹੜਾ ਕਰੂਗਾ ਵੀ ਹਾਂ ਵੀ ਮੇਰੇ ਨਾਲ ਐਦਾਂ ਹੋਣੀ ਆ ਜੇ ਅੱਜ ਇਹ ਕੰਮ ਨਾ ਕੀਤਾ ਨਾ ਤਾਂ ਫੇਰ ਇਹ ਕੰਮ ਹੁੰਦੇ ਹੀ ਰਹਿਣੇ ਆ ਵੀ ਮੇਰੇ ਵਰਗੇ ਪਤਾ ਨਹੀਂ ਕਿੰਨੇ ਕ ਹੁਣੇ ਆ ਹਰ ਵੀਰ ਪਤਾ ਨਹੀਂ ਕਿੰਨੇ ਕ ਜਾਣੇ ਆ ਜੇ ਕੰਮ ਛੇਤੀ ਤੋਂ ਛੇਤੀ ਨਾ ਕੀਤਾ। ਇਹ ਕਹਿੰਦਾ ਇਹੜੇ ਪ੍ਰਵਾਸੀ ਆ ਇਹਨਾਂ ਨੂੰ ਪੰਜਾਬ ਚੋਂ ਬਾਹਰ ਕੱਢੋ। ਇਹ ਜਿਹੜੇ ਸੀਗੇ ਜਿਹੜਾ ਜਿੰਨੀ ਕੀਤਾ ਉਹ ਵੀ ਬਿਹਾਰੀ ਸੀਗਾ। ਭਈਆ ਠੀਕ ਹੈ ਤੇ ਇੱਕ ਉਹਨੇ ਨਾਂ ਲਿਆ ਲੇਡੀ ਦਾ ਉਹ ਵੀ ਬਿਹਾਰੀ। ਪਿੰਕੀ ਨਾਂ ਆਇਆ। ਇੱਕ ਫੇਰ ਉਹਨੇ ਨਾਂ ਲਿਆ ਦੀਪੂ ਉਹ ਵੀ ਬਿਹਾਰੀ। ਇਹ ਭਈਆਂ ਨੇ ਯਾਨੀ ਕਿ ਗਰੁੱਪ ਬਣਾਇਆ ਹੋਇਆ ਹੈ। ਇਹ ਮੈਨੂੰ ਲੱਗਦਾ ਇਹ ਜਿਹੜੀ ਚੀਜ਼ ਇਹਨੇ ਕੀਤੀ ਆ ਇਹ ਨਹੀਂ ਪਹਿਲਾਂ ਕੋਈ ਸੀਬਿਆ ਚ ਲੈ ਕੇ ਗਿਆ ਇਹ ਨਹੀਂ ਕੁਝ ਉਹਦੀ ਜਿੱਦਾਂ ਦੇ ਕਰਦੇ ਹੁੰਦੇ ਟੂਨੇ ਟੋਟ ਕੇ ਜਾ ਉਹ ਕੀਤੇ ਆ ਫੇ ਉਹ ਜਨਾਨੀ ਨੇ ਬੰਦੇ ਨੂੰ ਉਹਨੂੰ ਜੋਮਤਾ ਜਿਹਨੇ ਨਸ਼ਾ ਕੀਤਾ ਸੀ ਉਹ ਬੰਦੇ ਨੇ ਫੇ ਇਹ ਕੰਮ ਕੀਤਾ ਜਿਹੜੀ ਦੁਕਾਨ ਤੋਂ ਕਹਿੰਦੇ ਸੀ ਕੋਈ ਸਮਾਨ ਲਿਆ ਉਹ ਜੀ ਉਹ ਇੱਕ ਕਿੱਲੇਆ ਵਾਲਾ ਆ ਕਿਹੜਾ ਕਿੱਲਾ ਹੇ ਕਿੱਲਾ ਬਲਰਾਮ ਬਲਰਾਮ ਕਿੱਲੇਆ ਵਾਲਾ ਠੀਕ ਹੈ ਜੀ ਉਹਦੀ ਦੁਕਾਨ ਤੋਂ ਇਹਨੇ ਸਕੂਟਰ ਹੀ ਲਈ ਸੀ ਉਦੀ ਸਕੂਟਰੀ ਸੀਗੀ ਉੱਥੇ ਕੰਮ ਕਰਦਾ ਸੀਗਾ ਬਲਰਾਮ ਦੀ ਦੁਕਾਨ ਤੇ ਉੱਥੋਂ ਸਕੂਟਰੀ ਲੈ ਕੇ ਮੁੜ ਕੇ ਸਾਡੇ ਮੇਰੇ ਮੁੰਡੇ ਨੂੰ ਉੱਥੋਂ ਲਿਆ ਕੇ ਸਕੂਟਰੀ ਫੇਰ ਉੱਥੇ ਖੜੀ ਕਰਿਆ ਆ ਤੁਹਾਨੂੰ ਮੰਗ ਕੀ ਆ ਸਾਡੀ ਸਾਰਿਆਂ ਦੀ ਮੰਗ ਆ ਕਿ ਆਪਾਂ ਫਾਸਟ ਟ੍ਰੈਕ ਕੋਰਟ ਚ ਸਰਕਾਰ ਪ੍ਰਸ਼ਾਸਨ ਹਾਂਜੀ ਮੈਨੂੰ ਜੀ ਮੈਨੂੰ ਸਰਕਾਰ ਤੋਂ ਇਹੀ ਆ ਜੱਜ ਸਾਹਿਬ ਤੋਂ ਵੀ ਇਹੀ ਆ ਵੀ ਇਹਨੂੰ ਫਾਸਟ ਤੋਂ ਫਾਸਟ ਜਿਹੜਾ ਫਾਸਟ ਟ੍ਰੈਕ ਲਾ ਕੇ ਇਹਨੂੰ ਕੇਸ ਨੂੰ ਯਾਨੀ ਕਿ ਦਿਨਾਂ ਚ ਨਿਬੇੜਿਆ ਜਾਵੇ ਮਹੀਨਿਆਂ ਚ ਨਹੀਂ ਨਹੀਂ ਇਨੂੰ ਦਿਨੇ ਦਿਨਾ ਚ ਨਿਬੇੜਿਆ ਜਾਵੇ ਇਹਨੂੰ